Vicky M C, Vicky M C, market committee, market committee.
Sangrur ਸ਼ਹਿਰ ਸੰਗਰੂਰ ਸ਼ਹਿਰ ਜ- ਜੈਪੁਰ ਦੀ ਤਰਜ਼ ਦੇ ਉੱਤੇ ਬਣਾਇਆ ਗਿਆ ਸੀ, ਰਾਜੇ ਮਹਾਰਾਜਿਆਂ ਦਾ ਸ਼ਹਿਰ ਸੀ। ਕਹਿੰਦੇ ਨੇ ਕਿ ਸੰਗਰੂਰ ਸਭ ਤੋਂ ਸੋਹਣਾ ਸ਼ਹਿਰ ਸੀ ਤੇ ਹੁਣ ਇਹ ਹਾਲਾਤ ਹੋਏ ਪਏ ਨੇ ਕਿ ਲੋਕ ਗੰਦਾ ਪਾਣੀ ਪੀਣ ਦੇ ਲਈ ਮਜਬੂਰ ਨੇ। ਗਲੀਆਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ, ਲੰਘਣ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਅਤੇ ਬਿਮਾਰੀਆਂ ਸੱਦਾ ਦੇ ਰਹੀਆਂ ਨੇ। ਇੱਕ ਪਾਸੇ ਤਾਂ ਹੈਲਥ ਵਿਭਾਗ ਦੇ ਵੱਲੋਂ ਘਰ ਘਰ ਜਾ ਕੇ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਕਿ ਗਮਲਿਆਂ ਕੂਲਰਾਂ ਦੇ ਵਿੱਚ ਪਾਣੀ ਖੜਾ ਨਾ ਹੋਣ ਦੇਵੋ, ਕਿਉਂਕਿ ਡੇਂਗੂ ਦਾ ਲਾਰਵਾ ਪੈਦਾ ਹੁੰਦਾ, ਉਸ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਪਰ ਇਸ ਸਮੇਂ ਅਸੀਂ ਸੰਗਰੂਰ ਦੇ ਗਰੇਵਾਲ ਕਲੋਨੀ ਦੇ ਵਿੱਚ ਖੜੇ ਆ, ਜਿੱਥੇ ਤੁਸੀਂ ਮੇਰੇ ਪਿੱਛੇ ਵੇਖ ਵੀ ਸਕਦੇ ਜੋ ਮਾਈਆਂ ਨੇ ਉਹ ਖੜੀਆਂ ਨੇ, ਕਿਉਂਕਿ ਕਹਿੰਦੇ ਨੇ ਕਿ ਕੋਈ ਸ਼ੌਂਕ ਨੂੰ ਇਕੱਠੇ ਨਹੀਂ ਹੁੰਦੇ, ਪਰ ਇਹਨਾਂ ਦੇ ਪਿੱਛੇ ਜੋ ਮੇਨ ਰਸਤਾ ਉਹ ਦਿਖਾਉਣਾ ਚਾਹੁੰਦੇ। ਸਹਿਯੋਗੀ ਨੂੰ ਆਖੂੰਗਾ ਵੀ ਕਿ ਤਸਵੀਰ ਜ਼ਰੂਰ ਸਾਂਝੀ ਕੀਤੀ ਜਾਏ। ਇਹ ਉਹ ਗੰਦਾ ਪਾਣੀ ਆ ਸੀਵਰੇਜ ਦਾ, ਜੋ ਕਿ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਅਤੇ ਲੋਕ ਇੱਥੋਂ ਲੰਘਣ ਦੇ ਲਈ ਮਜਬੂਰ ਨੇ। ਛੋਟੇ ਬੱਚੇ ਨੇ ਜੋ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹ ਵੀ ਇਸੇ ਗੰਦੇ ਪਾਣੀ ਚੋਂ ਲੰਘ ਕੇ ਸਕੂਲ ਨੂੰ ਜਾਂਦੇ ਨੇ। ਪਰ ਪਰੇਸ਼ਾਨੀ ਤਾਂ ਉਦੋਂ ਆਉਂਦੀ ਆ ਜਦੋਂ ਇਸ ਪਾਣੀ ਦੇ ਵਿੱਚੋਂ ਲੰਘਦੇ ਹੋਏ ਕਈ ਬਜ਼ੁਰਗ ਗਿਰ ਜਾਂਦੇ ਨੇ। ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਕੀ ਨਾ ਬੀਬੀ?
ਲਾਭ ਕੌਰ।
ਬੀਬੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਸਰਕਾਰ ਅ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਉਦੋਂ ਵੱਡੇ ਵੱਡੇ ਖਾਬ ਦਿਖਾਏ ਜਾਂਦੇ ਨੇ ਵੀ ਤੁਹਾਡੇ ਮਹੱਲੇ ਨੂੰ, ਸ਼ਹਿਰ ਨੂੰ ਸਵਿਟਜ਼ਰਲੈਂਡ ਬਣਾ ਦਾਂਗੇ, ਪਰ ਹਾਲਾਤ ਬਦ ਤੋਂ ਬੱਤਰ।
ਹਾਂ, ਆ ਪਾਣੀ ਬਹੁਤ ਜ਼ਿਆਦਾ ਹੈ ਜੀ ਗੇਟ ਦੇ ਅੱਗੇ ਜੀ, ਡਿੱਗ ਵੀ ਸਕਦੇ ਆ ਜੀ। ਇੱਥੇ ਅੰਦਰ ਵੜਦੇ ਨੇ, ਸਾਰਾ ਗੰਦਗੀ ਜਾਂਦੀ ਹੈ ਜੀ। ਹਾਂ, ਪਿੱਛੇ ਵੀ ਹੈ ਜੀ ਸਾਡੇ ਪਿੱਛੇ ਵੀ ਪਾਣੀ, ਇਹੀ ਹਾਲ ਹੈ।
ਕਿੰਨਾ ਹੂੰ ਹੂੰ
ਘਰ ਦੇ ਪਿੱਛੇ ਸਾਡੇ ਦਾ ਵਿਚਾਲੇ ਆ ਗਿਆ ਘਰ ਸਾਰਾ ਕੁਝ।
ਹੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਪਰੇਸ਼ਾਨੀ ਨੂੰ?
ਇਹਨੂੰ ਪਰੇਸ਼ਾਨੀ ਤਾਂ ਬਹੁਤ ਟਾਈਮ ਹੋ ਗਿਆ ਵੀਰੇ, ਚਾਰ ਪੰਜ ਮਹੀਨੇ ਹੋ ਗਏ।
ਹੂੰ ਹੂੰ ਕਿਉਂਕਿ ਬਿਲਕੁਲ ਤੁਹਾਡੇ ਤਾਂ ਬਿਲਕੁਲ ਦਰਵਾਜ਼ੇ ਦੇ ਸਾਹਮਣੇ ਆ।
ਹੂੰ। ਕਿਵੇਂ ਵੜੀਏ ਵੀਰੇ ਇਹਦੇ ਅੰਦਰ? ਸਾਡਾ ਬੇਟਾ ਵੀ ਬਿਮਾਰ ਹੋ ਰਿਹਾ ਬੁਖਾਰ ਨਾਲ।
ਹੂੰ ਕਿਉਂਕਿ ਮੱਛਰ ਆ, ਮੱਛਰ ਪੈਦਾ ਹੁੰਦਾ, ਬਿਮਾਰੀਆਂ ਲੱਗਦੀਆਂ ਨੇ।
ਹਾਂ ਵੀਰੇ। ਇਹਦਾ ਹੱਲ ਕਰਿਆ ਜਾਵੇ ਵੀਰੇ।
Mc ਨਾਲ ਗੱਲ ਹੋਈ ਕੋਈ?
ਹਾਂ ਵੀਰੇ, ਉਹ ਤਾਂ ਕਹਿੰਦੇ ਨੇ ਵੀ ਮਸ਼ੀਨ ਭੇਜ ਦਾਂਗੇ, ਦੇਖੋ ਫਿਰ ਕੀ ਪਤਾ।
ਕਿੰਨਾ ਚਿਰ ਹੋ ਗਿਆ ਮਸ਼ੀਨ ਭੇਜਦਿਆਂ ਨੂੰ?
ਹਾਂ, ਭੇਜਦਿਆਂ ਨੂੰ, ਹਾਂਜੀ, ਆਉਂਦੇ ਨੇ, ਪਾਣੀ ਭਰ ਕੇ ਲੈ ਜਾਂਦੇ ਨੇ ਬਸ, ਵੀ ਚੱਲਦਾ ਨਹੀਂ ਕਰਦੇ ਅੱਗੇ।
ਇਹ ਮਸ਼ੀਨ ਤੁਸੀਂ ਕਹਿੰਦੇ ਹੋ ਭੇਜ, ਕਹਿੰਦੇ ਨੇ ਭੇਜਦੇ, ਮਸ਼ੀਨ ਪਹੁੰਚੀ ਕਿ ਰਸਤੇ 'ਚ ਹੀ ਵਾਲੇ?
ਹੁਣ ਤਾਂ ਨਹੀਂ ਪਹੁੰਚੀ ਵੀਰੇ, ਪਹਿਲਾਂ ਤਾਂ ਆ ਜਾਂਦੀ ਹੈ ਨਾ, ਕੱਢ ਜਾਂਦੇ ਨੇ ਥੋੜਾ ਘਣਾ, ਫਿਰ ਉਵੇਂ ਹੀ ਚੱਲਦਾ ਰਹਿੰਦਾ।
ਸੀਵਰੇਜ ਨਹੀਂ ਖੋਲਦੇ ਜੀ ਸਾਰੇ ਹੀ।
ਹਾਂ, ਖੋਲਦੇ ਨਹੀਂ।
ਹੂੰ ਹੂੰ
ਸੀਵਰੇਜ ਨਹੀਂ ਖੋਲਦੇ, ਬਸ ਪਾਣੀ ਭਰ ਕੇ ਲੈ ਗਏ।
ਹੂੰ
ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਵੀ ਇਹਨਾਂ ਦੀ ਜੀ ਪਾਈਪਲਾਈਨ ਸਾਫ਼ ਕਰੋ, ਵੀ ਦੂਜੀ ਮਸ਼ੀਨ ਲਿਆ ਕੇ ਵੀ। ਉਹ ਕਹਿੰਦੇ ਆ, ਹਲੇ ਇੱਥੇ ਗਈ ਹੈ ਫਲਾਣੇ, ਲਾਰੇ ਲਾ ਜਾਂਦੇ ਆ, ਇਦਾਂ ਹੀ ਚਲੇ ਜਾਂਦੇ ਆ।
ਯਾਨੀ ਕਿ ਪੱਕਾ ਹੱਲ ਨਹੀਂ ਕਰਦੇ, ਟੈਂਪਰੇਰੀ ਆਉਂਦੇ ਨੇ।
ਟੈਂਪਰ ਆਰਜੀ ਤੌਰ ਤੇ ਕਰ ਜਾਂਦੇ ਆ, ਵੀ ਪੂਰਾ ਸਹੀ ਸੈਟਿੰਗ ਨਹੀਂ ਕਰਦੇ।
ਹੂੰ
ਬਸ ਗੱਲ ਇਹ ਹੈ ਕਿ ਵੀ ਸਾਡੇ ਸੀਵਰੇਜਾਂ ਦੀ ਇਹੀ ਹੈ ਕਿ ਵੀ ਗਲੀ ਦਾ ਪਾਣੀ ਲੰਘਣਾ ਚਾਹੀਦਾ, ਸੀਵਰੇਜ ਇੱਥੇ ਵੀਹਾਂ 'ਚ ਪਾਣੀ ਨਹੀਂ ਖੜਨਾ ਚਾਹੀਦਾ। ਸਾਡੀ ਇਹੀ ਹੈ ਪ੍ਰਸ਼ਾਸਨ ਸੇ ਰਿਕੁਐਸਟ ਹੈ ਜੀ।
ਕੀ ਨਾਮ ਵੀਰੇ?
ਅਨਿਲ ਹੈ ਜੀ।
ਅਨਿਲ, ਕਿਸ ਤਰ੍ਹਾਂ ਵੇਖਦੇ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਵੋ- ਜਦੋਂ ਵੋਟਾਂ ਲੈਣੀਆਂ ਨੇ ਤਾਂ ਉਸ ਵੇਲੇ ਵੱਡੇ ਵੱਡੇ ਖਾਬ ਦਿਖਾਏ ਜਾਂਦੇ ਨੇ ਵੀ ਅ, ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਮੈਨੂੰ ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਕੋਈ ਸਟਰੀਟ ਲਾਈਟ ਵੀ ਨਜ਼ਰ ਨਹੀਂ ਆਉਂਦੀ।
ਐਕਚੁਅਲੀ ਸਰ, ਇੱਥੇ ਦੋ ਚੀਜ਼ਾਂ ਦੀ ਦਿੱਕਤ ਹੈ। ਦਿੱਕਤਾਂ ਤਾਂ ਹੋਰ ਵੀ ਬਹੁਤ ਨੇ। ਸਟਰੀਟ ਲਾਈਟ ਨਹੀਂ ਹੈਗੀ, ਰਾਤ ਨੂੰ ਹਨੇਰਾ ਇੰਨਾ ਰਹਿੰਦਾ, ਆਉਣ ਜਾਣ ਵਾਲਿਆਂ ਵਾ- ਵਾਸਤੇ ਵੀ ਦਿੱਕਤ ਹੈ। ਤੇ ਦੂਸਰੀ ਹੈਗੀ ਹੈ ਕਿ ਸੀਵਰੇਜ ਕੋਈ ਵੀ ਮਤਲਬ ਚੱਲਦੇ ਹੀ ਨਹੀਂ ਹੈਗੇ, ਬੰਦ ਪਏ ਨੇ।
ਸਾਰੇ ਬੰਦ ਪਏ ਨੇ।
ਦੋ ਮਹੀਨੇ ਪਹਿਲਾਂ ਤਾਂ ਅਸੀਂ ਆਪ ਆਪਣੇ ਹੱਥਾਂ ਨਾਲ ਖੋਲੇ ਸੀਗੇ, ਲੇਕਿਨ ਮਸ਼ੀਨ ਆਂਦੀ ਹੈ, ਕੱਢ ਕੇ ਲੈ ਜਾਂਦੀ ਹੈ, ਪੈਸੇ ਲੈ ਜਾਂਦੇ ਨੇ। ਇਸ ਤੋਂ ਇਲਾਵਾ ਕੋਈ ਹੱਲ ਹੈ ਹੀ ਨਹੀਂਗਾ।
ਯਾਨੀ ਕਿ ਮਸ਼ੀਨ ਆਉਂਦੀ ਜ਼ਰੂਰ ਆ, ਕਿ ਉਹਨਾਂ ਨੂੰ ਪੈਸੇ ਵੀ ਦੇਣੇ ਪੈਂਦੇ ਨੇ?
ਪੈਸੇ ਦੇਣੇ ਪੈਂਦੇ ਨੇ, ਆਪ ਅ, ਘਰ ਦੇ ਨਾਲ ਪੈਸੇ ਲਾਏ ਹੁੰਦੇ ਨੇ ਦੋ ਸੌ ਤਿੰਨ ਸੌ ਰੁਪਿਆ, ਉਹ ਆਪ ਦੇ ਕੇ ਕਲੋਨੀ ਵਾਲੇ ਫਿਰ ਕਢਾਉਂਦੇ ਨੇ।
ਹਾਂ ਯਾਨੀ ਕਿ ਐਮਸੀ ਦਾ ਕੋਈ ਰੋਲ ਨਹੀਂ?
ਐਮਸੀ ਤਾਂ ਮੈਂ ਤਾਂ ਦੇਖਿਆ ਹੀ ਨਹੀਂ ਜੀ ਕਦੇ।
ਹੂੰ
ਐਮਸੀ ਮੈਂ ਦੇਖਿਆ ਹੀ ਨਹੀਂਗਾ ਕਦੇ ਕਲੋਨੀ 'ਚ ਆਇਆ ਹੋਇਆ।
ਹੂੰ
ਫਿਰ ਲੋਕਾਂ ਨੇ ਗਲੀਆਂ ਦੇ ਵਿੱਚ ਆਪਦੀਆਂ ਇੱਟਾਂ ਵੀ ਤੇ ਤੂੜੀਆਂ ਵੀ ਇਹ ਸਾਰਾ ਸਿੱਟਿਆ ਹੋਇਆ ਹੈ। ਉਹਦੇ ਵਾਸਤੇ ਵੀ ਕੋਈ ਮਤਲਬ ਸਰਕਾਰ ਦੇਖ ਨਹੀਂ ਰਹੀ ਹੈ ਕਿ ਵੀ ਗਲੀਆਂ ਸਾਫ਼ ਸੁਥਰੀਆਂ ਰਹਿਣ।
ਵਾ- ਵਾਰਡ ਨੰਬਰ ਕਿੰਨਾ ਪੈਂਦਾ ਹੈ?
ਵਾਰਡ ਨੰਬਰ ਪਤਾ ਨਹੀਂ ਜੀ ਮੈਨੂੰ।
ਐਮਸੀ ਕੌਣ ਹੈ?
ਚੌਦਾਂ ਚੌਦਾਂ ਵਾਰਡ ਨੰਬਰ ਹੈ ਜੀ। ਐਮਸੀ ਦਾ ਨਾਮ ਕੀ ਹੈ?
ਵਿੱਕੀ।
ਵਿੱਕੀ ਹੈ ਜੀ।
ਹੂੰ ਵਿੱਕੀ ਐਮਸੀ ਆ।
ਵਿੱਕੀ ਐਮਸੀ ਹੈ। ਹਾਂਜੀ।
ਅ, ਬਿਲਕੁਲ, ਕਹਿੰਦੇ ਨੇ ਕਿ ਜੇਕਰ ਕੋਈ ਮਸ਼ੀਨ ਆਉਂਦੀ ਆ ਕੱਢਣ ਦੇ ਲਈ ਤਾਂ ਹਰ ਘਰ ਦੋ ਤਿੰਨ ਸੌ ਰੁਪਿਆ ਪਰ ਘਰ ਇਕੱਠਾ ਕਰਕੇ ਉਹਨਾਂ ਨੂੰ ਦਿੱਤਾ ਜਾਂਦਾ ਤਾਂ ਜੋ ਇਸ ਮਹੱਲੇ ਦੀ ਸਫਾਈ ਹੁੰਦੀ ਆ। ਅ, ਗੱਲ ਕਰ ਲੈ, ਕੀ ਨਾ ਬਾਈ?
ਜਗਦੀਸ਼।
ਕਿਵੇਂ ਵੇਖਦੇ ਹੋ, ਕਿਉਂਕਿ ਲੰਮੇ ਸਮੇਂ ਤੋਂ ਕਹਿੰਦੇ ਅਸੀਂ ਪਰੇਸ਼ਾਨ ਹਾਂ।
ਜਦ ਤੱਕ ਸੀਵਰੇਜ ਪਏ ਨੇ, ਜਦ ਤੱਕ ਐਂ ਹੀ ਹੈ, ਹੋਰ ਕੋਈ ਇਹਦਾ ਹੱਲ ਨਹੀਂ।
ਹੂੰ ਪੱਕਾ ਹੱਲ ਨਹੀਂ ਹੁੰਦਾ, ਪੱਕਾ ਹੱਲ ਨਹੀਂ ਹੁੰਦਾ। ਕੀ ਨਾਮ ਵੀਰੇ?
अरुण कुमार जी।
ਅਰੁਣ, ਕਿਵੇਂ ਵੇਖ ਰਹੇ ਹੋ, ਗੰਦਾ ਪਾਣੀ ਆ, ਗੰਦੇ ਪਾਣੀ ਵਿੱਚ ਲੰਘ ਕੇ ਜਾਣਾ ਪੈਂਦਾ?
बस जी, ये तो कभी आज तक ये जब से सीवरेज पड़ा है, सफाई है, इसी तरह रहता है जी। हम लोग तो इसी तरह नरक में रहते हैं जी बस।
ਐਮਸੀ ਸਾਹਿਬ ਆ, ਹੋਈ ਗੱਲਬਾਤ ਕਹੀ, ਕੀ ਕਹਿੰਦੇ ਨੇ?
Mc साहब के मैं तो देखी नहीं जी कभी।
ਕਦੇ ਆਏ ਨੇ ਮਹੱਲੇ 'ਚ?
न, मैं तो नहीं देखी जी।
ਦੇ ਅ, ਜਾਣਦੇ ਹੋ?
न, मैं नहीं जानती।
ਇਹ ਵੀ ਨਹੀਂ ਜਾਣਦੇ। ਤੁਸੀਂ ਜਾਣਦੇ ਹੋ?
ਜਾਣਦੇ ਹਾਂ ਜੀ, ਬਹੁਤ ਵਾਰੀ ਫੋਨ ਕੀਤੇ ਨੇ, ਪਰ ਕੋਈ ਸਾਡੇ ਇਸ ਬਾਰੇ ਕੋਈ ਧਿਆਨ ਨਹੀਂ ਹੈ ਐਮਸੀ ਦਾ ਜੀ।
ਹੂੰ
ਅਸੀਂ ਫੋਨ ਵੀ ਕਰਨੇ, ਫੋਨ ਵੀ ਨਹੀਂ ਚੁੱਕਦੇ। ਤੇ ਪਹਿਲਾਂ ਸੀਵਰੇਜ ਬੰਦ ਹੋ ਗਿਆ ਸੀਗਾ, ਅਸੀਂ ਮਸ਼ੀਨ ਮੰਗਾ ਕੇ ਦੋ ਸੌ ਰੁਪਏ ਪਰ ਘਰ ਪਾ ਕੇ ਅਸੀਂ ਨੇ ਇਹ ਸੀਵਰੇਜ ਖਾਲੀ ਕਰਾਈ ਸੀਗੀ। ਉਸ ਤੋਂ ਦੁਬਾਰਾ ਸਾਨੂੰ ਫਿਰ ਦੁਬਾਰਾ ਸਮੱਸਿਆ ਆ ਗਈ। ਇੱਕ ਸਾਲ ਤੋਂ ਸਾਨੂੰ ਇਹ ਬਹੁਤ ਜ਼ਿਆਦਾ ਹੀ ਪਰੇਸ਼ਾਨੀ ਆ ਰਹੀ ਹੈ ਜੀ।
ਅ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਖਿਆ ਫੋਨ ਵੀ ਨਹੀਂ ਚੱਕਦੇ, ਆਉਣਾ ਤਾਂ ਕੀ ਆ?
ਲੱਗੀ ਹੈ ਜੀ।
ਆਉਣ ਦੀ ਤਾਂ ਬਹੁਤ ਬੜੀ ਗੱਲ ਹੈ ਜੀ, ਸਾਡੇ ਨਾਲ ਕੋਈ ਗੱਲਬਾਤ ਵੀ ਨਹੀਂ ਹੋ ਰਹੀ। ਇੱਕ ਸਾਲ ਤੋਂ ਅਸੀਂ ਬਹੁਤ ਜ਼ਿਆਦਾ ਇਸ ਤੋਂ ਪਰੇਸ਼ਾਨ ਹੋ ਰਹੇ ਹਾਂ। ਪਾਣੀ ਦੀ ਸਾਡੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਦਸ ਦਸ ਦਿਨ ਸਾਡੇ ਪਾਣੀ ਮਹੱਲੇ ਦਾ ਬੰਦ ਰਹਿੰਦਾ ਜੀ।
ਯਾਨੀ ਕਿ ਪੀਣ ਵਾਲਾ ਪਾਣੀ ਵੀ ਨਸੀਬ ਨਹੀਂ ਹੁੰਦਾ।
ਪਾਣੀ ਵੀ ਨਹੀਂ ਨਸੀਬ ਹੋ ਰਿਹਾ ਜੀ ਪਾਣੀ। ਅਸੀਂ ਬਾਹਰੋਂ ਲਿਆ ਕੇ, ਕਿਤੋਂ ਪਾਣੀ ਲਿਆ ਕੇ ਤਾਂ ਜਾ ਕੇ ਆਪਦੇ ਘਰ ਦਾ ਗੁਜ਼ਾਰਾ ਕਰ ਰਹੇ ਨੇ, ਇਤਨੀ ਸਮੱਸਿਆ ਆ ਗਈ ਹੈ।
ਅ, ਬਿਲਕੁਲ, ਇੱਕ ਪਾਸੇ ਗੰਦੇ ਪਾਣੀ ਦੀ ਸਮੱਸਿਆ, ਦੂਜੇ ਪਾਸੇ ਪੀਣ ਵਾਲੇ ਪਾਣੀ ਦੀ ਸਮੱਸਿਆ। ਨਾ ਤਾਂ ਗੰਦੇ ਪਾਣੀ ਦੀ ਨਿਕਾਸੀ ਆ ਅਤੇ ਨਾ ਹੀ ਪੀਣ ਵਾਲਾ ਪਾਣੀ ਇਹਨਾਂ ਨੂੰ ਟਾਈਮ ਤੇ ਮਿਲ ਰਿਹਾ। ਦਸ ਦਸ ਪੰਦਰਾਂ ਪੰਦਰਾਂ ਦਿਨ ਪੀਣ ਵਾਲਾ ਪਾਣੀ ਨਹੀਂ ਆਉਂਦਾ। ਦੂਰੋਂ ਨੇੜਿਓਂ ਪਾਣੀ ਲਿਆ ਕੇ ਆਪਣਾ ਤੇ ਆਪਣੇ ਬੱਚਿਆਂ ਦਾ ਢਿੱਡ ਭਰਦੇ ਨੇ ਪਾਣੀ ਦੇ ਨਾਲ। ਕੀ ਨਾਮ ਬੀਬੀ?
ਗਾਇਤਰੀ।
ਗਾਇਤਰੀ, ਕਿਵੇਂ ਵੇਖਦੇ ਹੋ, ਕਿਉਂਕਿ ਹਾਲਾਤ ਮਾੜੇ ਹੋ ਰਹੇ ਨੇ ਮਹੱਲੇ ਦੇ?
ਜੇ ਜੋ ਜੀਤਦੇ ਨਾ, ਜੋ ਬਣ ਜਾਂਦੇ ਨੇ, Mc ਬਣ ਜਾਏ, ਪ੍ਰਧਾਨ ਬਣ ਜਾਏ, ਉਹ ਮੁੜ ਕੇ ਫਿਰ ਨਹੀਂ ਆਉਂਦੇ। ਨਾ ਲਾਈਟ ਲਗਾਈਆਂ, ਨਹੀਂ ਸੀਵਰੇਜ ਨੇ ਕੇ ਕੋਈ ਹੱਲ ਕਰਿਆ ਹੈ। ਸਾਨੂੰ ਤਾਂ ਇਹੀ ਕੁਝ ਚਾਹੀਦਾ ਭਾਈ, ਸੀਵਰੇਜ ਕਾ ਹੱਲ ਕਰਾ ਜਾਏ ਤੇ ਲਾਈਟ ਲੂਟ ਲਗਾਈ ਜਾਏ। ਮੁੜ ਕੇ ਇਹ ਵੀ ਨਹੀਂ ਕਿਹਾ ਵੀ ਕਿਤੇ ਦੇਖ ਲੈ ਜਾ ਕੇ ਕਿ ਕੋਈ ਲਾਈਟ ਹੈ ਮੁਹੱਲੇ ਦੇ, ਕੁਛ ਨਹੀਂ ਹੈਗਾ ਬਾਈ।
ਮੁੜ ਕੇ Mc ਨੇ ਗੇੜਾ ਲਾਇਆ, ਸ਼ਕਲ ਦਿਖਾਈ ਹੈ?
ਕੁਛ ਕਦੇ ਨਹੀਂ ਦਿਖਾਈ, ਕਦੇ ਆਇਆ ਆਂਦਾ ਹੀ ਨਹੀਂ। ਅਸੀਂ ਤਾਂ ਜਾ ਜਾ ਕੇ ਉਹਦੇ ਦੁਕਾਨ ਤੇ ਵੀ ਜਾਂਦੇ ਨੇ, ਆਂਦਾ ਹੀ ਨਹੀਂ। ਬਸ ਐਂ ਹੀ ਕਹਿ ਦਿੰਦਾ, ਹਾਂ ਜੀ ਮੈਂ ਮਸ਼ੀਨ ਭੇਜੂੰਗਾ, ਹਾਂ ਜੀ ਮੈਂ ਆਉਂਗਾ, ਮੈਂ ਬੰਦੇ ਨੂੰ ਭੇਜਦਾ, ਬਸ ਇੰਨਾ ਹੀ ਕਹਿ ਕੇ ਛੂਟ ਜਾਂਦਾ ਹੈ ਬਸ।
ਯਾਨੀ ਕਿ ਮੁੜ ਕੇ ਸ਼ਕਲ ਵੀ ਨਹੀਂ ਦਿਖਾਈ?
ਨਾ ਨਾ ਨਾ, ਉਹ ਕਦੇ ਨਹੀਂ ਆਂਦਾ ਹੈਗਾ।
ਮੈਂ ਕਹਿੰਦਾ ਵੋਟਾਂ ਵੇਲੇ ਤਾਂ ਹ- ਹੱਥ ਬੰਨ੍ਹਦੇ ਹੋਣੇ।
ਵੀ ਹੈ ਮੇਰੀ ਕਿ ਭੈਣ ਹੈ ਮੇਰੀ ਕਿ ਭਾਈ ਹੈ ਮੇਰਾ, ਆ ਕੇ ਕੋਈ ਨਹੀਂ ਖੜਦਾ, ਬਸ ਵੋਟ ਲੈ ਲੈ, ਛੁੱਟੀ।
ਛੁੱਟੀ।
ਹਾਂਜੀ।
ਅ, ਬਿਲਕੁਲ, ਕਹਿੰਦੇ ਨੇ ਕਿ ਵੋਟਾਂ ਤੋਂ ਪਹਿਲਾਂ ਮੇਰੀ ਮਾਈ ਆ, ਮੇਰੀ ਭੈਣ ਆ, ਮੇਰੀ ਤਾਈ ਆ, ਬੜਾ ਕੁਝ ਆਖਿਆ ਜਾਂਦਾ, ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਵਾਰਡ ਨੰਬਰ ਚੌਦਾਂ ਦੇ ਇਹ ਹਾਲਾਤ ਨੇ ਕਿ ਨਾ ਤਾਂ ਪੀਣ ਵਾਲਾ ਪਾਣੀ ਅਤੇ ਨਾ ਹੀ ਸੀਵਰੇਜ ਦੀ ਨਿਕਾਸੀ, ਦੋਨਾਂ ਦੇ ਕਾਰਨ ਲੋਕ ਪਰੇਸ਼ਾਨ ਨਜ਼ਰ ਆਉਂਦੇ ਨੇ। ਬੀਬੀਆਂ ਹੋਰ ਵੀ ਖੜੀਆਂ ਨੇ, ਗੱਲ ਵੀ ਕਰ ਲੈਣੇ ਆ। ਕੀ ਨਾਮ ਹੈ ਜੀ?
ਰਾਜਵਿੰਦਰ ਕੌਰ।
ਰਾਜਵਿੰਦਰ, ਕਿਸ ਤਰ੍ਹਾਂ ਵੇਖਦੇ ਹੋ ਘਰ ਘਰ ਤੋਂ ਜੋ ਨਿਕਲਦੇ ਹੋ, ਬਾਜ਼ਾਰ ਨੂੰ ਜਾਣਾ ਹੁੰਦਾ, ਮੈਨੂੰ ਲੱਗਦਾ ਕਾਫੀ ਪਰੇਸ਼ਾਨੀ ਆਉਂਦੀ ਹੋਊਗੀ?
ਹਾਂਜੀ, ਬਹੁਤ ਪ੍ਰੋਬਲਮ ਆਉਂਦੀ ਜੀ। ਕਈ ਵਾਰ ਤਾਂ ਕਾਫੀ ਇੱਥੋਂ ਤੱਕ ਪਾਣੀ ਭਰ ਜਾਂਦਾ, ਲੰਘਣ ਚ ਇੰਨੀ ਦਿੱਕਤ ਹੁੰਦੀ ਹੈ ਜੀ।
ਕਹਿੰਦੇ ਬਦਬੂ ਬੜੀ ਮਾਰਦੀ ਹੈ, ਰੋਟੀ ਖਾਣੀ ਔਖਾ ਹੋ ਜਾਂਦਾ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ ਮੱਛਰ। ਹੁਣ ਤੋਂ ਅਜੇ ਗਰਮੀ ਵੀ ਨਹੀਂ ਆਈ ਹੈਗੀ, ਹੁਣ ਦੇਖੋ ਜੀ ਅੱਗੇ ਮੀਂਹ ਆਉਣਗੇ, ਬਾਰਿਸ਼, ਤਾਂ ਕਾਫੀ ਪ੍ਰੋਬਲਮ ਆ ਰਹੀ ਹੈ ਜੀ।
ਰਾਜਵਿੰਦਰ, ਜੇਕਰ ਕੋਈ ਹੱਲ ਨਾ ਹੋਇਆ ਤਾਂ ਮੁਹੱਲਾ ਨਿਵਾਸੀ ਇਕੱਠੇ ਹੋ ਕੇ ਕੋਈ ਅ, ਅ, ਰੋਸ ਪ੍ਰਦਰਸ਼ਨ ਕਰ ਸਕਦੇ ਹੋ?
ਹਾਂਜੀ, ਕਰ ਸਕਦੇ ਹਾਂ ਜੀ ਅਸੀਂ। ਪਰ ਬਹੁਤ ਪ੍ਰੋਬਲਮ ਆ ਰਹੀ ਹੈ ਜੀ ਲੰਘਣ ਚ ਤਾਂ ਸਾਨੂੰ। ਜੇ ਕਈ ਵਾਰਾਂ ਕਈ ਕਈ ਦਿਨ ਤਾਂ ਪਾਣੀ ਨਹੀਂ ਆਉਂਦਾ। ਐਤਕੀ ਟੂਟੀ ਹੁਣ ਦੇਖੋ ਪੰਦਰਾਂ ਦਿਨਾਂ ਬਾਅਦ ਆਈ ਜੀ। ਪਾਣੀ ਦੀ ਇੰਨੀ ਪ੍ਰੋਬਲਮ ਪੀਣ ਵਾਲੇ ਦੀ, ਤੇ ਕੁਛ ਜਦੋਂ ਆਉਂਦੀ ਆ ਫਿਰ ਆ ਐਵੇਂ ਭਰ ਜਾਂਦਾ ਜੀ।
ਜੀ ਬਿਲਕੁਲ, ਪੰਦਰਾਂ ਦਿਨਾਂ ਤੋਂ ਬਾਅਦ ਪੀਣ ਵਾਲਾ ਪਾਣੀ ਨਸੀਬ ਹੋਇਆ।
ਪਾਣੀ ਨਸੀਬ ਪੰਦਰਾਂ ਦਿਨਾਂ ਬਾਅਦ ਹੁੰਦਾ, ਪਰ ਕਈ ਕਈ ਮਹੀਨੇ ਗੰਦਾ ਪਾਣੀ ਗਲੀਆਂ 'ਚ ਖੜਾ ਰਹਿੰਦਾ। ਜੇਕਰ ਐਮਸੀ ਸਾਹਿਬਾਨ ਕੋਲ ਜਾਂਦੇ ਨੇ ਤਾਂ ਉਹ ਕਹਿੰਦੇ ਮਸ਼ੀਨ ਭੇਜ ਦਿੰਦੇ ਆ, ਮਸ਼ੀਨ ਆ ਜਾਂਦੀ ਆ, ਦੋ ਸੌ ਰੁਪਿਆ ਪ੍ਰਤੀ ਘਰ ਇਕੱਠੇ ਕਰਦੇ ਨੇ, ਉਹਨਾਂ ਨੂੰ ਦੇ ਦਿੰਦੇ ਨੇ। ਥੋੜਾ ਚਿਰ ਠੀਕ ਰਹਿੰਦਾ, ਫਿਰ ਕਹਿੰਦੇ ਨੇ ਕਿ ਉਹੀ ਬਾਹਾਂ ਉਹੀ ਕਹਾੜਾ। ਪਰ ਮਹੱਲਾ ਨਿਵਾਸੀ ਕਹਿੰਦੇ ਨੇ ਕਿ ਜੇਕਰ ਇਸ ਮਹੱਲੇ ਦਾ ਜੋ ਸਮੱਸਿਆਵਾਂ ਨੇ, ਚਾਹੇ ਸਟਰੀਟ ਲਾਈਟ ਆ, ਪੀਣ ਵਾਲਾ ਪਾਣੀ ਆ, ਸੀਵਰੇਜ ਦੀ ਸਮੱਸਿਆ ਨਿਕਾਸੀ ਦੀ, ਜੇਕਰ ਹੱਲ ਪੱਕੇ ਤੌਰ ਤੇ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਹੱਲਾ ਨਿਵਾਸੀ ਇਕੱਠੇ ਹੋ ਕੇ ਅ, ਰੋਸ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਣਗੇ। ਕੈਮਰਾਮੈਨ ਜਤਿੰਦਰ ਪਾਲੋਟੇ ਨਾਲ ਹਰਜੀਤ ਸਿੰਘ ਸਿੱਧੂ, Gds news, Sangrur.